Welcome ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ। ਅੱਜ ਤੁਹਾਨੂੰ ਆਪਾਂ ਦੱਸਾਂਗੇ, ਆਪਣੇ ਕੋਲੇ ਨਾ ਇਹ 2.25 ਮੀਟਰ ਕੱਪੜਾ ਗਾ। ਇਹ ਆਪਣੇ ਕੋਲੇ ਵੈਸੇ ਤੋਲ ਕੇ ਜਿਹੜਾ ਕੱਪੜਾ ਆਉਂਦਾ ਹੁੰਦਾ, ਤੇ ਇਹ ਵੱਡੇ ਪਣੇ ਦਾ ਕੱਪੜਾ ਗਾ। ਤੁਹਾਨੂੰ ਮਿਣ ਕੇ ਦੱਸ ਦਿੰਨੇ ਆ। ਇਹਦੀ ਯਾਨੀ ਕਿ ਇਹ ਡਬਲ ਫੋਲਡ ਹੈਗਾ ਤੇ 30 ਤੇ 30 60 ਇੰਚ ਯਾਨੀ ਕਿ ਇਹ ਚੌੜਾ ਗਾ। ਡਬਲ ਫੋਲਡ ਆ ਦੇਖੋ ਜੀ। ਤੇ ਜਦੋਂ ਆਪਾਂ ਮਿਣਿਆ ਇਹ 30 ਇੰਚ ਹੈਗਾ ਚੌੜਾਈ ਇਹਦੀ। ਤੇ ਜਿਹੜੀ ਇਹਦੀ ਆਪਾਂ ਤੁਹਾਨੂੰ ਵੀ ਲੰਬਾਈ ਵੀ ਮਿਣ ਦਿੰਦੇ ਵੀ ਇਹ ਕਿੰਨਾ ਲੰਬਾ ਗਾ। ਇਹ ਯਾਨੀ ਕਿ ਆਪਣਾ 2.25 ਮੀਟਰ ਹੈਗਾ, ਤੁਹਾਨੂੰ ਮਿਣ ਕੇ ਵੀ ਦਿਖਾ ਦੇਣਾ। ਮੀਟਰ ਹੋ ਗਿਆ ਜੀ ਇੱਥੋਂ ਤੱਕ। ਇਹ ਆਪਣੇ ਕੋਲੇ ਨਾ ਸਰਦੀਆਂ ਵਾਲਾ ਕੱਪੜਾ ਗਾ, ਤੇ ਤੁਹਾਡੇ ਕੋਲੇ ਵੀ ਕੋਈ ਵੱਡੇ ਪਣੇ ਦਾ ਜਾਂ ਸਰਦੀਆਂ ਵਾਲਾ ਦੂਸਰਾ ਸੂਟ ਵੀ ਹੁੰਦਾਗਾ, ਤੇ ਉਹ ਜਿਵੇਂ 3 ਮੀਟਰ ਦਾ ਆਉਂਦਾ ਸੂਟ, ਉਹ ਵੀ ਤੁਸੀਂ ਇਸ ਤਰ੍ਹਾਂ ਇਸ ਤਰੀਕੇ ਦੇ ਨਾਲ ਹੀ ਕੱਟ ਸਕਦੇ ਹੋ, ਜਿਵੇਂ ਆਪਾਂ ਇਹ 2.25 ਮੀਟਰ ਦਾ ਜਿਹੜਾ ਯਾਨੀ ਕਿ ਤੋਲ ਕੇ ਜਿਹੜਾ ਕੱਪੜਾ ਆ, ਇਹਦੇ ਸੂਟ ਦੀ ਕਟਿੰਗ ਕਰਦੇ ਆ, ਉਦਾਂ ਹੀ ਤੁਸੀਂ ਯਾਨੀ ਕਿ 3 ਮੀਟਰ ਜਿਹੜਾ ਵੱਡੇ ਪਣੇ ਦਾ ਸੂਟ ਆਉਂਦਾ ਹੁੰਦਾ, ਉਹਦੀ ਕਟਿੰਗ ਵੀ ਕਰ ਸਕਦੇ ਹੋ। ਕਿ ਕਾਟਨ ਦੇ ਵਿੱਚ ਵੀ ਵੱਡੇ ਪਣੇ ਦੇ ਸੂਟ ਆਉਂਦੇ ਹੁੰਦੇ ਹੈਗੇ, ਉਹਨਾਂ ਦੀ ਵੀ ਆਪਾਂ ਇਸ ਤਰ੍ਹਾਂ ਹੀ ਕਟਿੰਗ ਕਰ ਸਕਦੇ ਹਾਂਗੇ ਜਿਵੇਂ ਆਪਾਂ ਇਹ ਸੂਟ ਦੀ ਕਟਿੰਗ ਕਰਾਂਗੇ। ਪਹਿਲਾਂ ਆਪਾਂ ਯਾਨੀ ਕਿ ਇਹਨੂੰ ਇਸ ਤਰ੍ਹਾਂ ਵਿਛਾ ਲਿਆ ਡਬਲ ਫੋਲਡ ਸਾਰੇ ਸੂਟ ਨੂੰ। ਆਪਾਂ ਇੱਕ ਇੱਕ ਜਮਾ ਇੱਕੋ ਜਿਹਾ ਕਰ ਲੈਂਦੇ ਆ। ਤੁਸੀਂ ਵੀ ਇਸ ਤਰ੍ਹਾਂ ਹੀ ਕਰ ਲਿਓ। ਇਹ ਆਪਾਂ ਯਾਨੀ ਕਿ ਤੋਲ ਕੇ ਲਿਆਂਦਾ ਗਾ, ਤੇ ਇਹ ਯਾਨੀ ਕਿ ਜਿਵੇਂ ਆਪਾਂ ਮਿਣਦੇ ਆ ਤਾਂ ਇਹ 2.25 ਮੀਟਰ ਕੱਪੜਾ ਗਾ। ਤੇ ਇਹ ਆਪਾਂ ਆਪਣੀ ਲੰਬਾਈ ਦੇ ਹਿਸਾਬ ਦੇ ਨਾਲ ਕਿ ਜਿਵੇਂ ਜਿੰਨਾ ਕੁ ਆਪਾਂ ਨੂੰ ਲੰਬਾਈ ਚੌੜਾਈ ਆਉਂਦੀ ਉਹਦੇ ਹਿਸਾਬ ਦੇ ਨਾਲ ਕੱਪੜਾ ਲਿਆਂਦਾ। ਤੁਸੀਂ ਤੋਲ ਕੇ ਯਾਨੀ ਕਿ ਥੋੜਾ ਜਿਹਾ, ਜੇ ਆਪਾਂ ਵੀ ਆਪਣੀ ਲੰਬਾਈ ਚੌੜਾਈ ਜ਼ਿਆਦੀ ਆ, ਆਪਾਂ ਥੋੜਾ ਜਿਹਾ ਵੱਧ ਵੀ ਲੈ ਸਕਦੇ ਕੱਪੜਾ। ਤੇ ਜੇ ਵੱਧ ਨਹੀਂ ਲੈਣਾ ਹੈਗਾ ਤੇ ਇੰਨਾ ਹੀ ਲੈਣਾ ਹੈਗਾ, ਤਾਂ ਫਿਰ ਤੁਸੀਂ ਇਸ ਤਰ੍ਹਾਂ ਕਰਿਆ ਕਰੋ, ਸਲਵਾਰ ਤੇ ਥੋੜੀ ਜਿਹੀ ਬੈਲਟ ਵੱਧ ਪੈ ਜਾਂਦੀ ਹੈਗੀ, ਯਾਨੀ ਕਿ ਥੋੜੀ ਜਿਹੀ ਚੌੜੀ ਬੈਲਟ ਪਾ ਲਈ ਉੱਪਰ, ਤੇ ਜਿਹੜੇ ਯਾਨੀ ਕਿ ਨੀਚੇ ਫੋਲਡ ਕਰਨਾ ਗਾ ਉਹ ਵੀ ਥੋੜਾ ਘੱਟ ਫੋਲਡ ਕਰ ਲੇ, ਕਿ ਇਹ ਸੂਟ ਦੇ ਉੱਤੇ, ਇਹ ਕੱਪੜੇ ਦੇ ਉੱਤੇ ਤਰਪਾਈ ਤਾਂ ਹੁੰਦੀ ਨਹੀਂ ਹੈਗੀ, ਲਾਉਣੀ ਤਾਂ ਆਪਾਂ ਸਿਉਣੀ ਹੁੰਦੀ ਹੈਗੀ ਮਸ਼ੀਨ ਦੇ ਨਾਲ। ਇਹਦੇ ਤੇ ਤਰਪਾਈ ਰਹਿੰਦੀ ਨਹੀਂ ਗੀ ਜੇ ਆਪਾਂ ਤਰਪਾਈ ਕਰੀਏ, ਇਹ ਕੱਪੜੇ ਤੇ ਬਿਲਕੁਲ ਵੀ ਤਰਪਾਈ ਨਹੀਂ ਰਹਿੰਦੀ ਹੈਗੀ। ਤੇ ਹੁਣ ਆਪਾਂ ਇਹਦਾ ਮਿਣਦੇ ਆਪਾਂ ਘੇਰਾ ਸੂਟ ਦਾ, ਇੱਕੋ ਜਿਹਾ ਆਪਾਂ ਕਰ ਲਿਆ। ਇਧਰਲੀ ਸਾਈਡ ਜਿਹੜੀ ਸਾਈਡ ਖੁੱਲ੍ਹਾ ਗਾ, ਉਸ ਸਾਈਡ ਆਪਾਂ ਘੇਰਾ ਮਿਣਾਂਗੇ। ਇਹਦਾ ਘੇਰਾ ਆਪਾਂ ਰੱਖਣਾ ਗਾ ਯਾਨੀ ਕਿ 20 ਇੰਚ ਤਿਆਰ ਰੱਖਣਾ ਗਾ, ਤੇ ਆਪਾਂ 22 ਇੰਚ ਯਾਨੀ ਕਿ ਕਟਿੰਗ ਕਰਾਂਗੇ। ਆਪਣੇ ਕੋਲ ਪੂਰਾ ਪੂਰਾ ਹੀ ਕੱਪੜਾ ਗਾ, 22 ਇੰਚ ਮਿਣ ਕੇ ਕਰਾਂਗੇ। ਇੱਕ ਸੌਰੀ ਜੀ, ਸਾਨੂੰ ਚਾਕ ਦੇ ਨਿਸ਼ਾਨ ਨਹੀਂ ਦਿਸ ਰਹੇ ਤੇ ਉਹਦੇ ਲਈ ਮਾਫੀ ਚਾਹੁੰਦੇ ਹੈਗੇ। ਇਹ ਨਾ ਆਪਾਂ ਰਾਤ ਨੂੰ ਯਾਨੀ ਕਿ ਕੱਪੜੇ ਦੀ ਸੂਟ ਦੀ ਕਟਿੰਗ ਕੀਤੀ ਸੀਗੀ, ਇਸ ਕਰਕੇ ਇਹਦੇ ਚਾਕਾਂ ਦਾ ਥੋੜਾ ਜਿਹਾ ਨਹੀਂ ਪਤਾ ਲੱਗ ਰਿਹਾ। ਤੇ ਤੁਸੀਂ ਵੈਸੇ ਯਾਨੀ ਕਿ ਜਿਵੇਂ ਆਪਾਂ ਪੀਸ ਲਾਉਣੇ ਹੈਗੇ, ਤੁਸੀਂ ਦੇਖ ਲਿਓ ਵੀ ਆਪਾਂ ਕਿੰਨੇ ਕਿੰਨੇ ਲੰਬਾਈ ਚੌੜਾਈ ਦੇ ਪੀਸ ਲਾਉਣੇ ਹੈਗੇ, ਕੱਟ ਕੇ ਦਿਖਾ ਦਾਂਗੇ ਤੁਹਾਨੂੰ। ਕੱਟ ਕੇ ਪੀਸ ਅਲੱਗ-ਅਲੱਗ ਕਰਾਂਗੇ ਤੇ ਕਟਿੰਗ ਤੋਂ ਤੁਹਾਨੂੰ ਪਤਾ ਲੱਗ ਜੂਗਾ ਵੀ ਆਪਾਂ ਕਿਵੇਂ ਕਿੱਥੋਂ ਕਿੱਥੋਂ ਨਿਸ਼ਾਨ ਲਾਏ ਆ ਤੇ ਕਿੱਥੋਂ ਕੱਟਦੇ ਆਂਗੇ।
ਪਹਿਲਾਂ ਆਪਾਂ ਸਿਰਫ ਕਮੀਜ਼ ਦੀ ਵੀ ਲੰਬਾਈ ਮਿਣੀ ਹੈ। ਲੰਬਾਈ ਆਪਣੀ ਯਾਨੀ ਕਿ 24 40 ਇੰਚ ਤਿਆਰ ਸੀ ਤੇ ਆਪਾਂ 42 ਇੰਚ ਦੀ ਕਟਿੰਗ ਕੀਤੀ ਹੈ। ਇਹ 2 ਇੰਚ ਹੀ ਵੱਧ ਲੈਤਾ ਹੈਗਾ, ਕਿਉਂ ਆਪਾਂ ਨੀਚੇ ਫੋਲਡ ਹੀ ਕਰਨਾ ਗਾ ਇਹਨੂੰ। ਵੈਸੇ ਤੁਸੀਂ ਥੋੜਾ ਜਿਹਾ ਨਾ ਚੌੜਾਈ 'ਚ ਤੇ ਥੋੜਾ ਜਿਹਾ ਲੰਬਾਈ 'ਚ ਵੈਸੇ ਤੁਸੀਂ ਆਪਦੇ ਹਿਸਾਬ ਦੇ ਨਾਲ ਥੋੜਾ ਜਿਹਾ ਵੱਧ ਲਿਓ। ਆਪਾਂ ਵੱਧ ਹੀ ਲੈਤਾ, 39 ਇੰਚ ਹੀ ਤਿਆਰ ਸੀ ਆਪਾਂ ਨੂੰ, ਇਸ ਕਰਕੇ ਆਪਾਂ 40 ਇੰਚ ਦੇ ਤਿਆਰ ਦੇ ਹਿਸਾਬ ਦੇ ਨਾਲ ਹੀ ਯਾਨੀ ਕਿ ਆਪਾਂ ਜਿਹੜੀ ਕਟਿੰਗ ਕਰ ਰਹੇ ਹਾਂਗੇ, ਇੰਚ ਵੱਧ ਹੀ ਕਰ ਰਹੇ ਹਾਂਗੇ। ਤੇ ਤੁਸੀਂ ਵੀ ਵੱਧ, ਕਿਉਂ ਇਹ ਕੱਪੜਾ ਜਿਹੜਾ ਹੁੰਦਾ ਨਾ, ਜਿਹੜਾ ਤੋਲ ਕੇ ਮਿਲਦਾ ਹੁੰਦਾ, ਇਹ ਸਟਿਚੇਬਲ ਹੁੰਦਾ, ਇਹ ਕਦੀ ਤਾਂ ਵੱਧ ਜਾਂਦਾ ਤੇ ਕਦੀ ਘਟ ਜਾਂਦਾ ਹੈਗਾ। ਇਹ ਬਹੁਤ ਉਹ ਹੁੰਦਾ ਔਖਾ। ਕਈ ਵਾਰੀ ਆਪਾਂ ਵੀ ਜਦੋਂ ਕਿਤੇ ਖਿੱਚ ਕੇ ਮਿਣ ਲਈਏ ਨਾ, ਤੇ ਫਿਰ ਇਹ ਥੋੜੀ ਉਸ ਤੋਂ ਬਾਅਦ ਇਹ ਘਟ ਜਾਂਦਾ ਗਾ। ਤੇ ਇਧਰਲੀ ਸਾਈਡ ਵੀ ਆਪਾਂ ਯਾਨੀ ਕਿ ਇਹਦੀ ਲੰਬਾਈ ਮਿਣ ਲਈਏ, ਮਿਣ ਲਈ ਵੀ ਆਪਾਂ ਕਿੰਨੀ ਰੱਖੀ ਹੈਗੀ। ਇੱਥੋਂ ਤੁਹਾਨੂੰ ਦੱਸਤਾ ਸੀ ਆਪਾਂ 42 ਇੰਚ ਤਿਆਰ ਰੱਖੀ ਹੈ ਇਹ, ਸੌਰੀ, ਯਾਨੀ ਕਿ 42 ਇੰਚ ਦੀ ਆਪਾਂ ਕਟਿੰਗ ਕੀਤੀ ਹੈਗੀ ਤੇ 39 ਇੰਚ ਤਿਆਰ ਰੱਖਣਾ ਆਪਾਂ ਇਹ ਸੂਟ। ਤੇ ਹੁਣ ਨਾ ਆਪਣਾ 8 ਇੰਚ ਸਾਈਡ ਤੋਂ ਮੋਢਾ ਬਚ ਗਿਆ। 8 ਇੰਚ ਯਾਨੀ ਕਿ ਬਹੁਤ ਹੈਗਾ। ਜੇ ਕਿਸੇ ਦਾ 9 ਇੰਚ ਚੌੜਾ ਤਾਂ ਉਹ ਤੁਸੀਂ 8 ਇੰਚ ਹੀ ਕੱਟਿਓ, ਕਿਉਂ ਇਹ ਯਾਨੀ ਕਿ ਸਟਿਚੇਬਲ ਹੁੰਦਾ, ਤੁਹਾਨੂੰ ਦੱਸਿਆ ਤਾਂ ਹੈਗਾ ਵੀ ਇਹ ਵੱਧ ਜਾਂਦਾ ਕੱਪੜਾ। ਤੇ ਵੀ ਫਿਰ ਜੇ ਆਪਾਂ ਜ਼ਿਆਦਾ ਚੌੜਾ ਰੱਖ ਲਈਏ, ਫਿਰ ਉਹਦੀ ਨਾ ਯਾਨੀ ਕਿ ਫਿਟਿੰਗ ਵਧੀਆ ਨਹੀਂ ਆਉਂਦੀ ਹੈਗੀ ਸੂਟ ਦੀ। ਇਹਦੇ ਉੱਤੇ ਯਾਨੀ ਕਿ ਨਾ ਹੀ ਪਲੋਈਆਂ ਪੈਂਦੀਆਂ ਗੀਆਂ ਇਹ ਕੱਪੜੇ ਤੇ, ਤੇ ਇਹ ਤਾਂ ਆਪਾਂ ਵੈਸੇ ਹੀ ਯਾਨੀ ਕਿ ਸਿੱਧਾ ਸਟਿਚ ਕਰਦੇ ਹੁੰਦੇ ਹੈਗੇ। ਆਹ ਦੇਖੋ ਜੀ, ਆਪਾਂ ਅਗਲਾ ਤੇ ਪਿਛਲਾ ਪੀਸ ਲਾਹ ਲਿਆ ਤੇ ਸਾਈਡ ਤੋਂ ਜਿਹੜਾ ਕੱਪੜਾ ਬਚ ਗਿਆ ਤੇ ਉਹਦੀ ਆਪਾਂ ਲਾਵਾਂਗੇ ਬਾਹਾਂ। ਆਹ ਦੇਖੋ, ਦੂਹਰਾ ਕਰਕੇ ਇਸ ਤਰ੍ਹਾਂ ਸਿੱਧੇ ਇਸ ਤਰ੍ਹਾਂ ਹੀ ਬਾਹਾਂ ਬਣ ਜਾਣਗੀਆਂ ਇਹਦੀਆਂ। ਇੱਕ ਸਾਈਡ ਤੋਂ ਯਾਨੀ ਕਿ ਆਪਾਂ ਉੱਪਰਲੀ ਸਾਈਡ ਚਾਹੇ ਇਧਰੋਂ ਕਾਟ ਪਾ ਲਈਏ, ਚਾਹੇ ਉਧਰੋਂ ਕਾਟ ਪਾ ਲਈਏ, ਉਹ ਆਪਣੀ ਇੱਛਾ ਹੈਗੀ। ਬਾਹਾਂ ਦੀ ਲੰਬਾਈ ਮਿਣ ਲਾਂਗੇ ਬਾਅਦ ਵਿੱਚ ਆਪਾਂ ਜਿੰਨੀ ਰੱਖਣੀ ਹੋਈ, ਬਾਕੀ ਕੱਪੜਾ ਆਪਾਂ ਐਕਸਟਰਾ ਕੱਟ ਲਾਂਗੇ। ਤੇ ਆਹ ਹੁਣ ਆ ਗਿਆ ਆਪਣੇ ਕੋਲੇ ਸਲਵਾਰ ਵਾਲਾ ਕੱਪੜਾ, ਜਿਹੜਾ ਸਲਵਾਰ ਵਾਲਾ ਬਚਿਆ ਕੱਪੜਾ, ਇਹ ਉਹ ਵਾਲਾ ਕੱਪੜਾ ਹੈਗਾ ਆਪਣੇ ਕੋਲੇ। ਆਹ ਦੇਖੋ ਜੀ, ਇਹਨੂੰ ਆਪਾਂ ਨਾ ਆਪਦੇ ਵਾਲੀ ਸਾਈਡ ਤੇ ਯਾਨੀ ਕਿ ਖੁੱਲਾ ਰੱਖਿਆ ਤੇ ਦੂਸਰੀ ਸਾਈਡ ਇਹ ਬੰਦ ਹੈਗਾ। ਤੇ ਇਹਨੂੰ ਆਪਾਂ ਜਿਹੜਾ ਬਚ ਗਿਆ ਕੱਪੜਾ ਸਾਰਾ ਲੈ ਲਾਂਗੇ ਇਸ ਤਰ੍ਹਾਂ। ਇਹਦੇ ਵਿੱਚ ਹੁਣ ਆਪਾਂ ਯਾਨੀ ਕਿ ਬੈਲਟ ਵੀ ਬਣਾਵਾਂਗੇ, ਜਿਹੜੀ ਆਪਾਂ ਬੈਲਟ ਲਾਉਣੀ ਉੱਪਰ ਸਲਵਾਰ ਦੇ ਪੌਂਚੇ, ਯਾਨੀ ਕਿ ਬਾਹਾਂ ਤੇ ਆਪਾਂ ਯਾਨੀ ਕਿ ਅਗਲਾ ਪਿਛਲਾ ਪੀਸ ਪਹਿਲਾਂ ਕੱਟ ਲਿਆ ਸੀਗਾ। ਤੇ ਹੁਣ ਇਹਦੇ ਵਿੱਚ ਬੈਲਟ ਤੇ ਪੌਂਚੇ ਤੇ ਆਪਾਂ ਜਿਹੜੇ ਕੁੰਦੇ ਸਲਵਾਰ ਦੇ ਕੱਟਣੇ ਆ, ਉਹ ਵਾਲੇ ਬਣਾਵਾਂਗੇ। ਇਹ ਨਾ ਟੇਬਲ ਤੇ ਆਪਾਂ ਤਾਂ ਨਹੀਂ ਵਿਛਾਇਆ ਹੈਗਾ, ਟੇਬਲ ਤੇ ਇਹ ਲੋਟ ਨਹੀਂ ਸੀ ਆਉਂਦਾ ਹੈਗਾ ਕੱਪੜਾ, ਤੇ ਇਹ ਚੌੜਾਈ 'ਚ ਜ਼ਿਆਦਾ ਸੀਗਾ ਟੇਬਲ ਨਾਲੋਂ। ਫਿਰ ਆਪਾਂ ਇਸ ਕਰਕੇ ਨੀਚੇ ਫਰਸ਼ ਦੇ ਉੱਤੇ ਹੀ ਉਹ ਕਰ ਲਿਆ, ਵਿਛਾ ਲਿਆ। ਹੁਣ ਆਪਾਂ ਇਹਦੀ ਨਾ ਥੋੜੀ ਜਿਹੀ ਘਾਟ ਵੱਧ ਜੀ ਜਿਹੜੀ ਉੱਪਰੋਂ, ਉਹਨੂੰ ਕੱਟ ਦਿੰਨੇ ਆਂਗੇ, ਵੱਧ ਘੱਟ ਜਿਹਾ ਜਿਹੜਾ ਉਹ ਤੋਂ ਸਾਫ਼ ਕਰ ਦਿੰਨੇ ਆਪਾਂ ਇਹਨੂੰ। ਇਹਨੂੰ ਸਾਰੇ ਨੂੰ ਲਾਹ ਲੈਂਦੇ ਆਪਾਂ ਉੱਪਰੋਂ।
ਤੁਹਾਨੂੰ ਆਪਾਂ ਪਹਿਲਾਂ ਵੀ ਦੱਸਿਆ, ਤੁਸੀਂ ਇਸ ਤਰ੍ਹਾਂ ਹੀ ਯਾਨੀ ਕਿ ਜਿਹੜਾ ਆਪਾਂ 3 ਮੀਟਰ ਵਾਲਾ ਸੂਟ ਹੁੰਦਾ, ਉਹ ਵੀ ਇਸ ਤਰ੍ਹਾਂ ਕੱਟ ਲੈ ਸਕਦੇ ਹੈਗੇ। ਜਿਹੜਾ 3 ਮੀਟਰ ਤੇ ਡੇਢ ਪਣੇ ਦਾ ਯਾਨੀ ਕਿ ਇਸ ਤਰ੍ਹਾਂ ਹੁੰਦਾ ਵੀ 1.5 ਮੀਟਰ ਪਣੇ ਦਾ ਹੁੰਦਾ ਹੈਗਾ, ਤੇ ਉਹ ਵੀ ਆਪਾਂ ਇਸ ਤਰ੍ਹਾਂ ਹੀ ਕੱਟ, ਉਹਦੀ ਵੀ ਕਟਿੰਗ ਇਸ ਤਰ੍ਹਾਂ ਕਰ ਸਕਦੇ। ਜਿਹੜੀ ਸਾਈਡ ਬੰਦ ਹੈਗਾ, ਉਸ ਸਾਈਡ ਆਪਾਂ ਲਾਵਾਂਗੇ ਇਹਦੇ ਯਾਨੀ ਕਿ ਪੌਂਚੇ। ਮੇਰੇ ਵਾਲੀ ਸਾਈਡ ਯਾਨੀ ਕਿ ਇਹ ਖੁੱਲ੍ਹਾ ਗਾ, ਇੱਧਰਲੀ ਸਾਈਡ ਇਹ ਬੰਦ ਹੈ, ਕੱਪੜਾ ਫੋਲਡ ਕੀਤਾ ਹੋਇਆ ਹੈਗਾ। ਤੇ ਇਧਰੋਂ ਪਹਿਲਾਂ ਆਪਾਂ ਪੌਂਚੇ ਲਾ ਲਾਂਗੇ। ਪੌਂਚਾ ਆਪਾਂ ਮਿਣਾਂਗੇ 13 ਇੰਚ ਤਿਆਰ, ਯਾਨੀ ਕਿ 6.5 ਇੰਚ ਤਿਆਰ ਹੈਗਾ, ਆਪਾਂ 13 ਇੰਚ ਯਾਨੀ ਕਿ ਚੌੜਾਈ ਦੀ ਕਟਿੰਗ ਕਰਾਂਗੇ ਇਹਦੀ। ਤੇ ਇਹ ਪਹਿਲਾਂ ਆਪਾਂ ਮਿਣ ਲਾਂਗੇ ਵੀ ਯਾਨੀ ਕਿ ਕਿੰਨਾ ਆਪਣਾ ਕਿੱਥੋਂ ਤੱਕ ਰਹਿੰਦਾ, ਵੀ 13 ਇੰਚ ਰੱਖ ਕੇ ਬਾਕੀ ਆਪਣਾ ਸਲਵਾਰ ਦੇ ਆਪਾਂ ਉਹ ਕਰਨਾ। ਆ ਦੇਖੋ ਜੀ, ਇੱਥੋਂ ਤੱਕ ਆਪਾਂ 13 ਇੰਚ ਹੀ ਮਿਣ ਲਿਆ, ਪੌਂਚਾ ਰੱਖ ਲਿਆ ਇੱਥੋਂ। ਤੇ ਤੁਹਾਨੂੰ ਚਾਕ ਤਾਂ ਤੁਹਾਨੂੰ ਆਪਾਂ ਪਹਿਲਾਂ ਵੀ ਦੱਸਿਆ ਸੀ ਵੀ ਚਾਕ ਦੇ ਨਿਸ਼ਾਨ ਨਹੀਂ ਦਿਸ ਰਹੇ, ਇੱਕ ਆਪਾਂ ਰਾਤ ਨੂੰ ਕੱਟ ਰਹੇ ਹਾਂ ਤਾਂ ਕਰਕੇ ਨਾ ਇਹ ਚਾਕ ਦੇ ਨਿਸ਼ਾਨ ਨਹੀਂ ਦਿਸਦੇ ਇਹਦੇ, ਉਹਦੇ ਲਈ ਮਾਫੀ ਚਾਹੁੰਦੇ ਹੈਗੇ। ਆਪਾਂ ਨੂੰ ਪਹਿਲਾਂ ਵੈਸੇ ਪਤਾ ਵੀ ਨਹੀਂ ਲੱਗਿਆ ਹੈਗਾ, ਬਾਅਦ 'ਚ ਵੀਡੀਓ 'ਚ ਪਤਾ ਲੱਗਿਆ ਵੀ ਇਹ ਨਹੀਂ ਦਿਸਦੇ ਚਾਕ ਦੇ ਨਿਸ਼ਾਨ ਇਹਦੇ ਵਿੱਚ। ਤੇ ਤੁਸੀਂ ਆਈਡੀਆ ਲਾ ਲਓ ਵੀ ਜਿਵੇਂ ਜਿਵੇਂ ਤੁਸੀਂ ਵੀ ਥੋੜਾ ਐਡਜਸਟ ਕਰ ਲਿਓ ਆਪਣੇ ਨਾਲ ਵੀ ਆਪਾਂ ਕਿਵੇਂ ਕਿਵੇਂ ਕੱਟਿਆ ਇਹ। ਵੀ ਆਪਾਂ ਕਟਿੰਗ ਜਦੋਂ ਕਰਦੇ ਹਾਂ ਉਦੋਂ ਤਾਂ ਤੁਹਾਨੂੰ ਪਤਾ ਲੱਗ ਹੀ ਜਾਊਗਾ ਵੀ ਆਪਾਂ ਕਿੱਥੋਂ ਪੌਂਚੇ ਕੱਟੇ ਆ ਤੇ ਕਿੱਥੋਂ ਕੁੰਦੇ ਵੀ, ਯਾਨੀ ਕਿਹੜੀ ਸਾਈਡ ਆਪਾਂ ਕੁੰਦੇ ਕੱਟ ਲਏ ਇਹਦੇ। ਆ ਦੇਖੋ ਜੀ, ਇੱਥੇ ਪੌਂਚਿਆਂ ਦਾ ਨਿਸ਼ਾਨ ਆਪਾਂ ਇੱਧਰਲੀ ਸਾਈਡ ਲਾ ਲਿਆ। ਹੁਣ ਇਹ
ਪੌਂਚਿਆਂ ਦੇ ਨਿਸ਼ਾਨ ਤੋਂ ਬਾਅਦ ਆਪਾਂ ਹੁਣ ਮਿਣਾਂਗੇ ਆਪਾਂ ਜਿਹੜੇ ਆਪਾਂ ਸਾਈਡ ਤੇ ਕੁੰਦੇ ਕੱਟਣੇ ਹੈਗੇ। ਤੇ ਝੋਲੀ ਰੱਖ ਲਈ ਆਪਾਂ ਇੱਥੋਂ 10 ਇੰਚ। ਇੱਥੇ ਆਪਾਂ ਨਾ ਝੋਲੀ ਦਾ ਨਿਸ਼ਾਨ ਲਾਉਣੇ ਹੈਗੇ। ਤੇ ਆਪਾਂ 13 ਇੰਚ ਪੌਂਚਾ ਰੱਖ ਕੇ ਜਿੰਨਾ ਆਪਣੇ ਕੋਲ ਕੱਪੜਾ ਬਚ ਗਿਆ, ਓਨੇ ਦੇ ਆਪਾਂ ਮਗਰ ਕੁੰਦੇ ਕੱਟ ਲਾਂਗੇ ਉਹ। ਤੇ ਇਧਰੋਂ ਆਪਾਂ ਮਿਣ ਲਾਂਗੇ ਯਾਨੀ ਕਿ 32 ਇੰਚ, ਆਪਾਂ 32 ਇੰਚ ਲੰਬਾਈ ਰੱਖੀ ਹੈਗੀ ਇਹਦੀ ਸਾਈਡ ਤੋਂ। ਇੱਥੋਂ ਆਪਾਂ 32 ਇੰਚ ਮਿਣ ਕੇ ਤੇ ਨੀਚੋਂ ਆਪਾਂ 2 ਇੰਚ ਤੇ ਨਿਸ਼ਾਨ ਲਾਤਾ। 2 ਇੰਚ ਤੇ ਨਿਸ਼ਾਨ ਲਾ ਕੇ ਹੁਣ ਆਪਾਂ ਇਹਨੂੰ ਝੋਲੀ ਵਾਲੇ ਉਹਦੇ ਨਾਲ ਮਿਲਾਤਾ। ਇੱਥੋਂ ਤੱਕ ਆਪਣੀ ਇੱਥੇ ਹੈਗੀ ਆਪਣੀ ਸੀ ਉਹ ਚਾਕ ਨਾਲ ਨਿਸ਼ਾਨ ਲੱਗਿਆ ਹੋਇਆ, ਇੱਥੋਂ ਮਿਲਾਤਾ। ਹੁਣ ਆਪਾਂ ਕਰਾਂਗੇ ਇਹਦੀ ਕਟਿੰਗ ਥੱਲੋਂ 2 ਇੰਚ ਉਹ ਕਰਕੇ। ਤੇ ਹੁਣ ਆਪਾਂ ਪਹਿਲਾਂ ਕੁੰਦਿਆਂ ਦੀ ਕਟਿੰਗ ਕਰ ਲੈਂਦੇ ਆ, ਫਿਰ ਉਹਦੇ ਨਾਲ ਹੀ ਆਪਾਂ ਜਿਹੜੇ ਪੌਂਚੇ ਹੈਗੇ ਪੌਂਚਿਆਂ ਦੀ ਕਟਿੰਗ ਕਰ ਲਾਂਗੇ ਇਸ ਤਰ੍ਹਾਂ। ਤੁਸੀਂ ਵੀ ਆਪਦੇ ਸੂਟ ਦੀ ਯਾਨੀ ਕਿ ਜਿਹੜਾ 1.5 ਮੀਟਰ ਪਣੇ ਵਾਲਾ ਸੂਟ ਹੁੰਦਾ, ਇਸ ਤਰ੍ਹਾਂ ਕਟਿੰਗ ਕਰ ਸਕਦੇ ਹੋਗੇ। ਕਈ ਵਾਰੀ 2.5 ਮੀਟਰ ਕੱਪੜਾ ਵੀ ਆਉਂਦਾ ਤੇ ਕਈ ਵਾਰ 3 ਮੀਟਰ ਵੀ ਆਉਂਦਾ। ਇਹ ਆਪਣੇ ਕੋਲੇ 2.25 ਮੀਟਰ ਕੱਪੜਾ ਹੀ ਸੀ, ਤੁਹਾਨੂੰ ਦੱਸੀ ਜਾਂਦੀ ਵੀ ਆਪਾਂ ਇਹ ਤੋਲ ਕੇ ਲਿਆਂਦਾਗਾ।
ਤੇ ਇੱਕ ਆਪਾਂ ਕੁੰਦਾ ਕੱਟ ਲਿਆ। ਹੁਣ ਇਹਨੂੰ ਨਾ ਇਸੇ ਨੂੰ ਆਪਾਂ ਉਹਦੇ ਉੱਪਰ ਰੱਖ ਲਾਂਗੇ ਦੂਸਰੀ ਸਾਈਡ, ਇਸ ਤਰ੍ਹਾਂ ਰੱਖ ਕੇ, ਤੇ ਥੋੜਾ ਜਿਹਾ ਨੀਚੇ ਜਿਹੜਾ ਕੱਪੜਾ ਆਪਾਂ ਥੋੜਾ ਜਿਹਾ ਛੱਡ ਦਾਂਗੇ ਕਿ ਆਪਾਂ ਥੋੜਾ ਜਿਹਾ ਇਹ ਯਾਨੀ ਕਿ ਇੱਥੇ ਨੀਚੋਂ 2 ਇੰਚ ਰੱਖਿਆ ਉਹਦੇ ਨਾਲ ਇਸ ਤਰ੍ਹਾਂ। ਬਾਕੀ ਦੇ ਆਪਾਂ ਸਾਰੇ ਦੀ ਇਹਦੀ ਨਾ ਸਾਈਡ ਤੇ ਇਸ ਤਰ੍ਹਾਂ ਕਟਿੰਗ ਕਰ ਲਾਂਗੇ। ਉੱਪਰੋਂ ਜਿਹੜਾ ਐਕਸਟਰਾ ਉੱਪਰੋਂ ਉਹ ਵੀ ਆਪਾਂ ਕੱਟ ਦਾਂਗੇ, ਜਿਹੜਾ ਵੱਧ ਘੱਟ ਕੱਪੜਾ ਗਾ ਉੱਪਰੋਂ ਵੀ ਕੱਟ ਦਾਂਗੇ। ਆ ਵੀ ਆਪਾਂ ਇੱਥੋਂ ਲੀਰ ਲਾ ਦਿੰਨੀ ਇੰਨੀ ਕੁ, ਤੇ ਉੱਪਰੋਂ ਵੀ ਆਪਾਂ ਲਾ ਦਿੰਨੀ, ਇਹਨੂੰ ਕੱਟ ਲੈਂਦੇ ਆ। ਇਹ ਵੀ ਆਪਣੇ ਇੱਥੋਂ ਇਹ ਆਪਣੇ ਕੁੰਦੇ ਕੱਟੇ ਗਏ। ਤੇ ਨੀਚੋਂ ਵੀ ਆਪਾਂ ਇੱਥੋਂ ਥੋੜਾ ਜਿਹਾ ਕੱਟ ਕੇ ਨਾ ਇਹਨੂੰ ਸਾਫ਼ ਜਿਹਾ ਕਰ ਦਿੰਨੇ ਆ। ਤੇ ਆਹ ਆਪਾਂ ਨਾ ਪੌਂਚੇ ਵੀ ਉਤਾਰ ਲੈਣੇ ਇਸ ਤਰ੍ਹਾਂ। ਤੇ ਪੌਂਚਿਆਂ ਦੇ ਜਿਹੜਾ ਉੱਪਰ ਕੱਪੜਾ ਬਚ ਗਿਆ ਉਹ ਆਪਣਾ ਬੈਲਟ ਵਾਲਾ ਕੱਪੜਾ ਗਾ। ਤੇ ਆ ਇਹਨੂੰ ਵਿਚਾਲੋਂ ਆਪਾਂ ਅਲੱਗ ਕਰ ਦਿੰਦੇ ਹਾਂ। ਇੱਧਰਲੀ ਸਾਈਡ ਬੰਦ ਸੀ, ਤੁਹਾਨੂੰ ਦੱਸਿਆ ਸੀ ਪਹਿਲਾਂ ਵੀ ਆਪਾਂ। ਤੇ ਇਹ ਪੌਂਚੇ ਦੋਨੇ ਅਲੱਗ-ਅਲੱਗ ਹੋ ਗਏ। ਜਿਹੜੇ ਪੌਂਚੇ ਤੇ ਉੱਪਰ ਕਾਟ ਪਾਉਣੀ ਪਾਉਣੀ ਚੀਜ਼ ਆਪਾਂ ਬਾਅਦ ਚ ਪਾ ਲਾਂਗੇ। ਤੇ ਹੁਣ ਆਪਾਂ ਇੱਥੋਂ ਵੀ ਆਪਾਂ ਲਾ ਦਿੰਦੇ ਆ, ਤੇ ਆਹ ਸਾਈਡ ਤੇ ਆਪਣਾ ਬੈਲਟ ਵਾਲਾ ਕੱਪੜਾ ਬਚ ਗਿਆ। ਤੇ ਤੁਸੀਂ ਵੀ ਆਪਦੇ ਸਰਦੀਆਂ ਵਾਲਾ ਸੂਟ ਜਿਹੜਾ ਡੇਢ ਪਣੇ ਦਾ ਕੱਪੜਾ ਸੂਟ ਹੁੰਦਾ ਉਹ ਇਸ ਤਰ੍ਹਾਂ ਹੀ ਕੱਟ ਸਕਦੇ ਹੋਗੇ। ਤੇ thank you ਜੀ ਆਪਣੀ ਫੁੱਲ ਵੀਡੀਓ ਵਾਚ ਕਰਨ ਲਈ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਆਪਣੀ ਵੀਡੀਓ ਕਿਵੇਂ ਲੱਗੀ। ਤੇ thank you once again, bye bye.